ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਵਿਸ਼ਾਲ ਕੈਰੋਂ ਵਾਲਾ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਸ਼ਹਿਰ ਸ਼ਹਿਰ ਪੱਟੀ ਤੇ ਅੱਜ ਤੁਹਾਨੂੰ ਮੈਚ ਵਿਖਾਉਂਦੇ ਆ।
ਫੋਨ ਦੇ ਪਹਿਲਾਂ
ਉਹ ਚੱਕਰ
ਸ਼ੇਰਾ ਫੋਨ ਓਏ ਕੋਈ ਪੋਸਟ ਪਾਉਣੀ ਕੋਈ।
ਦੱਸ ਦੋ ਕੀ ਕਰਨਾ।
ਮੈਂ ਗੱਲ ਬਸ ਨਾ ਸ਼ੇਰਾ, ਤੂੰ ਤਿਆਰ ਆ? ਕੰਮ ਢਿੱਲਾ ਜੋ ਵੀਡੀਓ ਵੀਹ ਮਿੰਟਾਂ ਦਾ ਰਾਹ ਜੋ ਗਰਾਊਂਡ ਦਾ ਤੇ ਤੇਰਾ ਇੱਕ ਕੋਡ ਵਾਵਾ ਹੋਣ ਵਾਲੇ ਆ ਤੁੱਕਾ ਵਾ।
ਤੇਰਾ ਕੱਢ ਫੋਨ।
ਓ ਸਾਜੀ ਆ ਗਿਆ ਫੋਨ।
ਆਓ ਫੋਨ ਜੀ। ਸ਼ਾਮਾਂ ਨੂੰ ਸ਼ਾਮਾਂ ਨੂੰ ਪਿਆਲੀ ਜੋ ਤੂੰ ਪਿਆਉਣਾ ਭਰਾਵਾ।
ਭਲਵਾਨ ਭਲਵਾਨ ਸ਼ਰਤ ਲੱਗੀ ਘਿਓ ਪੀਣ ਦੀ।
ਵਿੱਚੇ ਮੈਂ
ਵੀ ਹਾਏ ਭਲਵਾਨ ਕਾ
ਤੇਰਾ ਤੇ ਇਹ ਆ ਚੱਲ ਜਿੱਥੋਂ ਮਰਜੀ ਕੱਲਾ ਹੋਣਾ, ਦੋ ਜਣੇ ਹੈਗੇ ਜੇ ਗੱਡੀ 'ਚ, ਚੱਲ ਦੋ ਕਿਲੋਮੀਟਰ ਭੱਜ ਵੀ ਲਏਗਾ ਜਿੱਥੇ ਜੀ ਔਖਾ ਹੋਊਗਾ।
ਨਹੀਂ ਨਹੀਂ
ਕੱਲਾ ਹੋਣਾ ਇਹ ਡੱਕ ਉਲਟੀਆਂ ਕਰ ਲੂਗਾ।
ਨਹੀਂ ਮੈਂ ਭੱਜ ਜਿੰਨਾ ਬਾਬੇ ਪਿਓ ਨੇ ਧੱਕੇ ਨਾਲ ਕੋਈ ਵੀ ਨਹੀਂ
ਨਹੀਂ ਤੂੰ ਇੰਨਾ ਨਾ ਤੂੰ ਭੱਜ ਜੇ ਉੱਥੇ ਜੇ ਮੰਨ ਲਾ ਮਾੜਾ ਕੋਈ ਤੰਗੀ ਆਈ ਤੇ ਉਹਨੂੰ ਆਖਾਂ ਗੱਡੀ ਮਾੜੀ ਜੀ ਦੂਜੇ ਗੇਅਰ 'ਚ ਕਰ ਲਾ, ਮੈਂ ਨਾਲ ਨਾਲ ਦੋ ਕਿਲੋਮੀਟਰ।
ਮੈਂ ਸਾਰ ਖਲੋ ਕੇ ਫਿਰ ਸਪਾੜੇ ਮਾਰ ਲੂ ਦੋ ਢਾਈ ਸੌ।
ਇਹ ਫਿਰ ਖਿਲਾਰ ਕੇ ਕਰੂਗਾ ਉਹਨਾਂ ਤੋਂ।
ਸ਼ੇਰ ਨੂੰ ਕਹੇ ਤੂੰ ਪਛਵਾੜੇ ਦੀ ਗੱਲ ਕਰਾ, ਸ਼ੇਰ ਨੂੰ ਕਹੇ ਚੌਂਕੜੀ ਮਾਰਦੇ ਮੰਨ ਜੂਗਾ।
ਆ ਜਾ ਦੇ।
ਇੰਨਾ ਬੰਦਾ ਭੇਤੀ ਵੀ ਨਹੀਂ ਚਾਹੀਦਾ ਯਾਰ ਤੂੰ।
ਬੰਦਿਆਂ ਨੇ ਵੇਖਣਾ ਥੋੜਾ ਲਾਉਣ ਲੱਗਿਆ।
ਜਖਣਾ ਪੁੱਟੀ ਨਾ ਫੜਾ ਉਹ ਸੁੱਟੋ ਪਹਿਲਾਂ ਥੋੜੀ ਥੋੜੀ।
ਭਲਵਾਨ।
ਟੀਮ ਇਕੱਠੀ ਕਰ ਲਈ, ਮੈਂ ਕਰਵਾਰ ਮੰਨ ਜਾਣਾ ਇਹ ਸਾਲੇ ਦੀ ਰੋਟੀ ਨਹੀਂ ਬਣਾ।
ਕਬੂਤਰ ਜੱਫਾ ਦਵਾ ਆਇਆ।
ਚੱਲ ਪਾਣਾ ਮੰਨ ਲਾ ਇਹਦਾ ਜੱਫਾ ਵਾ, ਚਲੋ ਮੰਨ ਲਓ
ਮੈਂ ਕਿਹਾ ਕਾਹਤੋਂ ਲੜੀ ਜਾਣਾ ਫਿਰ ਤੁਹਾਡਾ ਕੋਚ ਹੈ ਕਹਿੰਦਾ। ਮੈਂ ਕਿਹਾ ਮੇਰਾ ਤੇ ਇੱਧਰ ਧਿਆਨ ਹੈ ਮੂੰਹ ਪੂੰਝਣ ਡਿਆ।
ਨਹੀਂ ਗੱਲ ਇਹ, ਮੰਨ ਲਓ ਇਹਦਾ ਜੱਫਾ ਵਾ ਲਵਲੀ
ਉਹ ਜਿੱਦਾਂ ਕੱਲ ਹੀ ਕੋਟ ਬੁੱਢੇ ਹੋਏ ਚੱਲਦਾ ਹੀ ਕੰਮ।
ਹਾਰ ਕੇ ਤੇ ਔਖੇ ਹੁੰਦਾ ਏ।
ਕੱਲ ਉਸਤਾਦਾ ਕੱਲ
ਕੋਟ ਬੁੱਢੇ ਵਧੀਆ ਗਰਾਊਂਡ ਸੀ ਨਾ।
ਦੋਨੋਂ ਓਏ ਟਾਈਮ ਛੇ ਵੱਜ ਗਏ ਨਾ,
ਮੇਰੀ ਗੱਲ ਸੁਣੋ, ਤੁਹਾਡੇ ਮਿੰਟ ਦਸ ਠੀਕ ਤਿਆਰ
ਕੱਲ ਦਾ ਕੀ ਆ, ਚੌਵਾਂ ਕਿੱਲੇ ਦੀ ਗਰਾਊਂਡ ਸੀ।
ਛੇ ਵੱਜ ਗਏ ਉਣੰਜਾ ਮਿੰਟ ਹੋ ਗਏ।
ਰੈਡੀ ਬਸ। ਚੌਵਾਂ ਕਿੱਲੇ ਦੀ ਗਰਾਊਂਡ, ਇੱਕ ਪਾਰਟੀ ਨੇ ਇੱਕ ਨੁੱਕਰ 'ਚ ਜੰਗ ਲਾ ਲਿਆ, ਦੂਜੀ ਨੇ ਦੂਜੀ ਨੁੱਕਰ 'ਚ ਜੰਗ ਲਾ ਲਿਆ।
ਚੱਲੀ
ਉਹ ਬਾਰਾਂ ਵਜੇ
ਬਣਾਈਆਂ ਉਹਨਾਂ ਦੋ ਕਿੱਲੇ ਫੁੱਟਬਾਲ ਦੀ ਗਰਾਊਂਡ, ਇੱਕ ਗੁੱਠੀ ਉਹਨਾਂ ਜੰਗਲਾ ਲਾ ਲਿਆ, ਇੱਕ ਗੁੱਠੀ ਉਹਨਾਂ।
ਹੋ ਗਿਆ ਐਂਡ।
ਸਾਡਾ ਤੇ ਭਰਾਵਾ
ਆਹ ਵੇਖਿਆ ਵਾ।
ਸਾਰੇ ਦੇ
ਪਹਿਲੀ ਵਾਰੀ ਸੋਹਣੀ ਬਣੀ ਉੱਥੇ
ਨਹੀਂ ਤਾਂ ਇਹਨਾਂ ਨਾਲ ਪੈਰ ਖੋਬਦਾ ਸੀ। ਰੈਡੀ ਹਾਂ।
ਗੁਰਿੰਦਰਾ, ਪਹਿਲੀ ਵਾਰੀ ਸੋਹਣੀ ਬਣੀ ਉੱਥੇ, ਰੇਤਾ ਹੀ ਹੁੰਦੀ ਨਿਰੀ
ਸ਼ੇਰਿਆ ਜਾ ਤਿਆਰ ਹੋ ਚਲ ਗਏ।
ਉਹ ਸਾਡੀ ਕਿਸਮਤ ਚੰਗੀ ਥੋੜੀ
ਭਰਾਵਾ।
ਪਹਿਲੇ ਸਾਰੇ ਉਹ ਅਗੇ ਸੂਏ ਲਾ ਕੇ ਖੇਡ ਦਿੰਦੇ ਆ।
ਐਰਕੀ ਗਰਾਊਂਡ ਵਧੀਆ ਸੀ। ਨਹੀਂ ਤਾਂ ਇੰਨਾ ਨਾਲ ਤੇ ਪੈਰ ਖੋਬਦਾ ਹੁੰਦਾ।
ਗਰਾਊਂਡ ਤੁਹਾਡੀ ਵਧੀਆ।
ਹਾਂ
ਹਾਂਜੀ ਚਲੋ ਨਾਲ ਚੱਕੀ ਚੁੱਕੀ ਉਹਨਾਂ ਨੂੰ ਆਂਦਾ ਪਿੱਥੋਂ ਵਾਲਾ ਸੀਰਾ ਪਿੱਛੇ ਆਉਂਦੇ ਬੁਲਟ ਤੇ, ਇਹਦਾ ਬੁਲਟ
ਜਾਨ
ਨਹੀਂ ਗਿਆ ਉੱਥੇ
ਕਿਤੇ ਪੈਂਚਰ ਹੋ ਗਿਆ ਵਾ। ਰਾਤ ਕਮੇਟੀ ਪੈਸੇ ਨਾ ਦੇਵੇ।
ਉਹ ਪੰਦਰਾਂ ਮਿੰਟ ਤੇ ਜਾਨ ਹੀ ਲੱਗ ਜਾਣੀ ਇਹਨਾਂ ਨੂੰ ਛੇਤੀ ਤੋਂ।
ਮੇਰੇ ਵੀਰੇ ਜੀਤ ਦਾ ਵੀਰ ਆਇਆ ਏ, ਜੀਤ ਦਾ ਵੀਰ ਆਇਆ ਅੱਜ।
ਆਹੋ
ਗਿੰਦਰ ਜਾਂਦਾ ਸੀ ਕਢਾਉਣਾ ਆ,
ਸਤਿ ਸ਼੍ਰੀ ਅਕਾਲ ਭਲਵਾਨ ਜੀ, ਹੋਰ ਸੁਣਾ ਕਿਵੇਂ ਜੀ?
ਗਿੰਦਰ ਆਂਦਾ ਸੀ ਕਢਾਉਣਾ ਤੈਨੂੰ।
ਵਧੀਆ ਭਲਵਾਨ ਜੀ। ਫਿਰ ਕਦੋਂ ਤਿਆਰੀ ਆ?
ਪੱਟੀ ਪੀਣਾ ਸ਼ਰਾਬ
ਫਿਰ ਕਦੋਂ ਤਿਆਰੀ ਆ
ਯਾਰ, ਜਦੋਂ ਤੂੰ ਆਉਣਾ ਨਾ ਪੱਟੀ, ਜਦੋਂ ਤੂੰ ਪੱਟੀ ਆਉਣਾ ਹੈ
ਕੀ ਆਂਦਾ ਵਾ
ਗਰਾਊਂਡ ਨੂੰ, ਕਦੋਂ ਤਿਆਰੀ ਆ?
ਤਿਆਰੀ ਭਾਂਜੀ ਉਹ ਮਹਾਰਾਜ
ਤੇ ਨਦੋਰ ਚੌਂਕ ਚੋਂ ਤੈਨੂੰ ਦਿਸ ਜਾਣੀ ਗਰਾਊਂਡ।
ਹਾਂਜੀ
ਠੀਕ ਆ ਜੀ, ਤੁਰੇ ਫਿਰਦੇ ਆ।
ਫਿੱਟ ਆ। ਹੂੰ
ਯਾਰ ਮੈਂ ਕੁਛ ਅੱਜ ਕਮਾਲ ਲੱਗਦਾ। ਕਾਂਗੇ ਵਾਲਾ ਤਾਂ ਪਹੁੰਚ ਵੀ ਗਿਆ, ਬਹਿ ਕਿੱਥੇ?
ਅੱਜ ਹਾਂ ਅੱਜ ਵੀਰ ਦਾ ਭਰਾ ਆ।
ਮੈਂ ਚੱਲ ਯਾਰ। ਮੰਦਰ ਬੜਾ ਵਧੀਆ ਬਣਾਤਾ ਓਏ।
ਅੱਜ ਸਨਮਾਨ ਹੋਣਾ ਹੈ ਕੋਕਣ ਭੁੱਲਰ, ਜਗਰੂਪ ਭੁੱਲਰ, ਔਖਾ ਹੋ ਜਾਣਾ। ਸੈਲਫੀਆਂ ਵਾਲਿਆਂ ਵੀ ਮੱਖਣਾ ਦਿਲ ਜਿੱਤਣਾ ਅੱਜ, ਕਿਉਂਕਿ ਇਹ ਵੀ ਆਪਾਂ ਇਹਨਾਂ ਦੀ ਬਦੌਲਤ ਆਪਾਂ ਜੋ ਆਪਣੀ ਵਿਧਾਨ ਕਰਨਾ ਪਿਆਰ ਕਰਦੇ ਆ।
ਆ ਪਿੰਡ ਵਾਲਾ ਮੁੰਡਾ ਆਇਆ ਹਰ ਆਇਆ ਫਿਰ ਮੈਚ ਵੇਖਣਾ ਆ। ਹੂੰ
ਆਹ ਧੰਨਵਾਦ ਜੋੜੀ ਵਿਛੜ ਰਹੀ ਹੈ, ਉਹ ਵੀ ਗਰਾਊਂਡ ਵਿੱਚ ਐਂਟਰੀ ਕਰ ਰਿਹਾ ਹੈ। ਉਧਰ ਸਾਡੇ ਹੈਪੀ ਕਿੰਗ ਨਿਊਜ਼ੀਲੈਂਡ, ਗੋਪਾ ਬੈਸ ਤੇ ਲਾਲੀ ਢਿੱਲੋਂ ਕਹਿੰਦੇ ਆ ਕਿ ਬਾਈ ਤੁਹਾਡੀ ਸਾਰੀ ਟੀਮ ਦਾ ਧੰਨਵਾਦ ਹੈ।
ਆਏ ਸਾਰੇ ਜਾਣੇ।
ਸਾਥ ਦਈਏ ਆਪਾਂ ਸਾਰੇ ਰਲ ਮਿਲ ਕੇ ਤੇ ਫੇਰ ਚੱਲੇ ਕੱਲ ਹੀ ਦੱਸ ਦਿੱਤਾ ਸੀ।
ਆ ਬੱਲੇ, ਠੀਕ ਠਾਕ ਜੇ?
ਅੱਜ ਦਾ ਮੇਲਾ ਸਫਲ ਹੈ। ਇੱਥੇ ਰੱਖ ਲਓ, ਇੱਥੇ ਆਵਾਜ਼ ਮਾਰ ਲਾਂਗੇ ਆਪਾਂ, ਸਨਮਾਨ ਹੀ ਕਰਨ ਲੱਗੇ ਵੀਰੇ।
ਆ ਵੀਰ ਹੋਣੀ ਆਇਆ ਮੈਚ
ਵਿਸ਼ੇਸ਼ ਸਨਮਾਨ ਕੀਤਾ ਜਾਂਦਾ ਹੈ।
ਬਹੁਤ ਵਧੀਆ ਪੇਜ ਵੀਰਾਂ ਦਾ, ਸਾਰੇ ਫੋਲੋ ਕਰੋ, ਸਬਸਕ੍ਰਾਈਬ ਕਰੋ ਵਿਚਾਰੇ ਜੀ ਵੱਧ ਤੋਂ ਵੱਧ। ਬਹੁਤ ਵਧੀਆ ਪੇਜ ਆ।
ਸਨਮਾਨ ਹੋਣਗੇ ਜਗਜੀਤ
ਅੱਜ ਤੇ ਆਪਣਾ ਮਾਲਵੇ ਦੇ ਕੰਮ ਟੱਪਿਆ ਪਿਆ ਨਾ।
ਪੂਰਾ ਪੂਰਾ ਵੇ ਕਿੱਡਾ ਘੈਂਟ
ਆ
ਸ਼੍ਰੀ
ਬੰਦ ਹੋਇਆ ਪਿਆ।
ਇਹ ਇੱਧਰ ਦੇਖੋ ਆ।
ਸਾਡਾ ਵੀਰ ਧਾਗੇ ਵਾਲਾ ਜੱਟਾ ਲਿਖਿਆ ਥੋੜਾ ਜਿਹਾ। ਇੱਕ ਪਾਸੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ, ਇਧਰਲੇ ਪਾਸੇ ਚਾਰ ਜਿਹੜੇ ਜਾਫੀ ਖੜੇ ਐ, ਇਧਰਲੇ ਪਾਸੇ ਦੇਖਦੇ ਵੀ ਇੱਕ ਕਣੀ ਦੇ ਦੇਖਦੇ ਵੀ ਨਾਲ ਖੜਾ ਹੈ ਨੌਜਵਾਨ ਲਵਲੀ ਬੇਰੇ ਵਾਲਾ ਹੈ
ਯਾਰ ਕਿਨੇ ਮੈਂ ਠੀਕ ਨਹੀਂ ਕੀਤਾ ਯਾਰ।
ਨਹੀਂ, ਮੈਂ ਇੱਧਰ ਆਇਆ।
ਤੇ ਨਾਲ ਹਰਜੀਤ ਮੇਰੇ ਮਿੱਤਰੋ। ਲਓ ਪਹਿਲੀ ਕਬੱਡੀ ਮੱਖਣ ਸੰਧੂ ਮੱਖੀ ਕਲਾਂ ਵਾਲੇ ਨੇ ਪਾ ਦਿੱਤੀ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਮੇਰੇ ਮਿੱਤਰੋ। ਆਓ ਵੇਖੋ ਪਹਿਲੀ ਕਬੱਡੀ ਪੈ ਚੁੱਕੀ ਤੇ ਇਧਰਲੇ ਪਾਸੇ ਦੇਖਦੇ ਆ, ਆਹ ਸਾਹਮਣੇ ਕਰਨ ਦੀ ਗੱਲ ਹੋ ਗਈ ਹੋ ਜੋ ਪਾਸੇ ਇਹ ਮੁਕਾਬਲਾ ਸ਼ਨੀ ਮੇਰੇ ਮਿੱਤਰੋ ਦੇ ਕਰਾਂ ਦੇਖੀਏ। ਲਓ ਮੱਖਣ ਸੰਧੂ ਮੱਖੀ ਕਲਾਂ ਵਾਲੇ ਨੇ ਪੁਆਇੰਟ ਜਿਹੜਾ ਮੇਰੇ ਕੋਲ ਵੇਖੋ ਇਧਰਲੇ ਪਾਸੇ ਪੰਜ ਸੌ ਡਾਲਰਾਂ ਦੀ ਗੱਲ ਹੋਣੀ ਮੇਰੇ ਮਿੱਤਰੋ। ਆਓ ਪੰਜ ਸੌ ਡਾਲਰ ਦੀ ਗੱਲ ਤੇ ਆ ਦੁਨੀਆ ਦਾ ਦੁਨੀਆ ਦਾ ਦੁਨੀਆ ਦਾ ਥੇਟਾ। ਉਹ ਸਾਹਮਣੇ ਮੇਰੇ ਵਾਲਿਆ ਦੇਖੀ ਕਿਤੇ ਮੁੰਡਾ ਵੇਰ ਵੇਰ ਕੇ ਭੱਜੂ, ਮੁੰਡਾ ਵੇਰ ਵੇਰ ਕੇ ਭੱਜੂ। ਆ ਮੱਖਣ ਆ ਜੱਟ ਦੀਆਂ ਐਨ ਗੱਲਾਂ ਟਿਕਾਣੇ ਤੇ ਲੱਗਣੀਆਂ, ਗੱਲਾਂ ਟਿਕਾਣੇ ਤੇ ਲੱਗਣਗੀਆਂ। ਆਓ ਨਿਊਜ਼ੀਲੈਂਡ ਵਾਲੇ ਕਹਿੰਦੇ ਸਾਡੇ ਵੱਲੋਂ।
ਦਿੱਤੀ ਜਾਣੀ ਹੈ। ਆਓ ਸਾਹਮਣੇ ਦੇਖਦੇ ਹਰਜੀਤ ਨੇ ਟਰਾਈ ਕੀਤੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਚੱਲ ਵੀ ਨੌਜਵਾਨਾਂ ਗੱਭਰੂ ਇੱਧਰਲੇ ਪਾਸੇ ਜੱਗਾ ਕੇ ਸਾਡੇ ਭਰਾ ਨੇ ਬਹੁਤ ਵੱਡਾ ਧੰਨਵਾਦ ਕਰਦੇ ਵੀਰਾਂ ਦਾ, ਨਾਲ ਵੱਡਾ ਧੰਨਵਾਦ ਸਰਦਾਰ ਦਰਬਾਰਾ ਸਿੰਘ ਜੀ ਖਾਰੇ ਵਾਲੇ, ਉਹਨਾਂ ਦੇ ਪੋਤਰੇ ਨੇ ਕੋਕਨ ਭੁੱਲਰ ਯੂ ਐਸ ਏ, ਜਰੂਰ ਭੁੱਲਰ, ਰਾਜਵੀਰ ਭੁੱਲਰ ਦੇ ਨਾਲ ਕਰਨ ਭੁੱਲਰ ਹੁਣਾਂ ਦਾ ਧੰਨਵਾਦ ਹੈ। ਮੋਟਰਸਾਈਕਲ ਆ ਮਾਝਾ ਐਕਸਪ੍ਰੈਸ ਆ ਸ਼ਨੀ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਕਹਿੰਦਾ ਮੇਰੇ ਵੱਲੋਂ ਗਿਆਰਾਂ ਸੌ ਹੋਇਆ ਰਾਈਆ ਸਾਹਿਬ ਮੇਰੇ ਦੀ ਕੇ ਨਾ ਕਬੱਡੀ ਖੇਡ ਹੁੰਦੀ,
ਪੈਰ ਲੈਣ ਤੇ ਆ ਜਾਂਦੇ ਹੈ ਜਦ ਗੱਭਰੂ ਦੀ ਰੇਡ ਹੁੰਦੀ। ਸ਼ਗਨ ਯੂਕੇ ਤੇ ਅਮਨ ਯੂਕੇ ਇਕਵੰਜਾ ਸੌ ਰੁਪਇਆ ਬਾਈ ਆਪੇ ਦੇ ਦੋ ਜੱਗੂ ਨੂੰ। ਜੱਗੂ ਵੀ ਅੱਜ ਸਿਰਾਈ ਕਰਾਉਂਦਾ, ਉਧਰ ਗੁਰਜੀਤ ਤੇ ਹਰਜੀਤ ਵੀ ਸਿਰਾ ਕਰਾਈ ਜਾਂਦੇ ਆ ਬਾਈ। ਥੋੜੇ ਥੋੜੇ ਪਿੱਛੇ ਹੋ ਜਾਏ ਭਰਾ ਬਣ ਕੇ। ਮੱਖਣ ਸਿੰਘ ਆਹ ਸੰਧੂ, ਆਹ ਸੰਧੂ ਤੇ ਸਾਹਮਣੇ ਵੇਖ ਰਾਜੋ, ਬੱਲੇ ਬੱਲੇ ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ, ਡੇਰਾ ਬਾਬਾ ਨਾਨਕ ਵਾਲਾ, ਡੇਰਾ ਬਾਬਾ ਨਾਨਕ ਵਾਲਾ, ਡੇਰਾ ਬਾਬਾ ਨਾਨਕ ਵਾਲਾ।
ਹੈਪੀ ਰਾੜੀਆ ਕਹਿੰਦਾ ਗਿਆਰਾਂ ਸੌ ਦਾ ਆਉਣਾ ਹੈ। ਉਧਰ ਨਿਊਜ਼ੀਲੈਂਡ ਵਾਲੇ ਭਰਾ ਪੁੱਜੇ ਹੋਏ ਆ, ਉਹਨਾਂ ਵੱਲੋਂ ਤੇ ਕਹਿੰਦੇ ਡਾਲਰ ਹੀ ਦਿੱਤੇ ਜਾ ਰਹੇ ਆ। ਮੈਚ ਦੇਖ ਲਓ ਵੀਰ ਬਣ ਕੇ ਆਪੋ ਆਪਣੀ ਜਗ੍ਹਾ ਤੇ ਟਿਕ ਕੇ। ਪ੍ਰੀਤ ਪ੍ਰੀਤ ਪ੍ਰੀਤ, ਪਰ ਸ਼ਨੀ ਉਹ ਸਾਹਮਣੇ ਦੋ ਨੰਬਰ ਤੋਂ ਕਦੇ
ਸਾਹਮਣੇ ਮੱਖਣ ਸੰਧੂ ਨੇ ਹੱਥ ਖੜਾ ਕਰਤਾ, ਉਂਗਲ ਖੜੀ ਕਰਤੀ ਹੈ। ਦੀਪ ਕਮੇਟੀ ਵਾਲੇ ਤੇ ਪ੍ਰਸ਼ਾਸਨ ਵਾਲੇ ਹੱਥ ਬੰਨੀ ਜਾਂਦੇ ਇਹਨਾਂ ਮੂਹਰੇ। ਹੋਰ ਦੱਸ, ਕਹਿੰਦਾ ਹੱਥ ਜੋੜ ਕੇ ਅਸੀਂ ਤਾਂ ਸਾਰੇ ਹੀ ਹੱਥ ਬੰਨੀ ਜਾਂਦੇ ਆ। ਆਹ ਸਾਹਮਣੇ ਦੇਖਦੇ ਮੱਖਣ ਸੰਧੂ ਮੱਖੀ ਕਲਾਂ ਵਾਲਾ। ਅੱਜ ਕੋਕਨ ਭੁੱਲਰ ਹੁਣਾਂ ਨੇ ਯੂ ਐਸ ਏ ਵਾਲੇ ਨੇ ਮੋਟਰਸਾਈਕਲ ਦੇਣਾ ਹੈ ਇਹ ਭਰਾ ਦਾ। ਵੀਰ ਫਰੈਂਡ ਪੁੱਜਿਆ, ਧੰਨਵਾਦ ਹਰਮਨ ਘੋੜੀਆ ਵੀ ਵਿਦੇਸ਼ਾਂ ਦੀ ਧਰਤੀ ਤੇ ਖੇਡ ਰਿਹਾ ਹੈ। ਹੈਲੋ ਭਾਈ, ਸਾਲ ਦੇ ਮੂਹਰੇ ਸਾਰੇ ਖੜ ਕੇ ਯਾਰ ਸਾਈਡ ਤੇ ਹੋ ਪਲੀਜ਼, ਬੇਨਤੀ ਆ ਮੇਰੇ ਵੀਰਾਂ ਨੂੰ। ਉਧਰਲੇ ਪਾਸੇ ਫੇਰ ਦੇਖਦੇ ਮੱਖਣ ਸੰਧੂ ਮੱਖੀ ਕਲਾਂ ਵਾਲਾ ਆਹ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਵੱਡਾ ਧੰਨਵਾਦ ਹੈ ਇਧਰ ਕਬੱਡੀ ਪੈਰੀ ਖੇਡ ਮੈਦਾਨ ਦੇ ਵਿੱਚ ਸਰਦਾਰ ਦਰਬਾਰਾ ਸਿੰਘ ਖਾਰੇ ਵਾਲੇ ਦੇ ਪੋਤੇ ਨੇ ਕੋਕਨ ਭੁੱਲਰ ਨੇ ਅੱਜ ਮੋਟਰਸਾਈਕਲ ਦੇਣਾ ਮੇਰੇ ਮਿੱਤਰੋ। ਯੂ ਐਸ ਏ ਦੇ ਵਿੱਚ ਬੈਠਾ ਹੈ ਸੱਟ ਖਾਂਗੇ
ਯਾਰ ਕਾਹਤੋਂ ਇੰਨੇ ਹੋ ਗਏ ਪਤੰਦਰੋ ਤੁਸੀਂ, ਕਾਹਤੋਂ ਇਦਾਂ ਦੇ ਹੋ ਗਏ?
ਆਓ ਤੇ ਹਰਜੀਤ ਦੇ ਜੱਥੇ ਦੇ
ਸਰਦਾਰ ਸਿਕੰਦਰ ਸਿੰਘ ਜੀ
ਜੱਗੇ ਜੱਗੇ ਆਪਸ ਵੱਲੋਂ ਤਿੰਨ ਜੱਫਿਆਂ ਤੇ ਸਾਰੀ ਗੱਡੀ ਜਿਹੜੀ ਕੋਡੀ ਕਰਨੀ ਕੀਤੀ ਜਾ ਰਹੀ। ਬਹੁਤ ਧੰਨਵਾਦ ਹੈ ਮੇਰੇ ਵੀਰੋ।
ਹੱਟ ਪਾਸੇ ਸੇ ਹੱਟ ਪਾਸੇ ਸੰਧੂ ਆ ਗਿਆ, ਸੰਧੂ ਆ ਗਿਆ, ਸੰਧੂ ਆ ਗਿਆ, ਸੰਧੂ ਆ ਗਿਆ।
ਸਾਹਮਣੇ ਆ ਸਭ ਦੀਆਂ ਗੱਲਾਂ ਰਾਜੇ।
ਹਰਪਾਲ ਸਾਡਾ ਭਰਾ ਤੇ ਅਰਸ਼ ਸਾਡਾ ਭਰਾ
ਬਾਈ ਨਾ ਵੀਰੇ ਪ੍ਰੀਤ ਦੇ ਫੋਟੋਗ੍ਰਾਫਰ
ਤੇ ਦੋਨੋਂ ਪਾਸੇ ਸਾਡੇ ਭਰਾ ਪੁੱਜ
ਥੋੜਾ ਥੋੜਾ ਸਾਈਡ ਤੇ ਜੇ, ਥੋੜਾ ਥੋੜਾ ਸਾਈਡ ਤੇ ਹੋ ਜਾਈਏ। ਮੱਖਣ ਸੰਧੂ ਮੱਖੀ ਕਲਾਂ ਵਾਲਾ ਆਹ ਦੇਖੋ ਤੇਰੇ ਪਾਸੇ ਬੱਲੇ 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 ਫੁੱਲ ਪਾਣਾ ਆ ਮੱਖਣ ਸੰਧੂ, ਇਹ ਆ ਮੱਖਣ ਸੰਧੂ ਜਿਹਨੂੰ ਕੋਕਨ
ਭੁੱਲਰ ਯੂਐਸਏ ਵਾਲੇ ਨੇ ਆਹ ਮੋਟਰਸਾਈਕਲ ਦੇਣਾ ਮੇਰੇ ਮਿੱਤਰੋ। ਆਹ ਮੱਖਣ ਸਾਹਿਬ ਵੀ ਜਿਹੜੇ ਪੱਟੀ ਦੇ ਪਲੇਅਰ ਉਹਨਾਂ ਦਾ ਨਾਮ ਮਿਲ ਗਏ ਤੇ ਗਰਾਊਂਡ ਵਾਲੇ ਵੀ ਖੇਡੀ ਜਾਂਦੇ ਪਈ। ਹਰਪਾਲ ਪ੍ਰਧਾਨ ਜੀ, ਧੰਨਵਾਦ ਹੈ ਤੇਰਾ, ਧੰਨਵਾਦ ਹਰਪਾਲ ਪ੍ਰਧਾਨ ਜੀ, ਧੰਨਵਾਦ ਹੈ। ਮੈਂ ਪਹਿਲੇ ਇਹ ਵੀ ਪਿੱਛੇ ਕਰਦੇ ਇਹ ਵੀ ਡਾਂਗ ਦੇ ਯਾਰ ਨਹੀਂ ਸਾਰੇ। ਪਿੱਛੇ ਆਵੋ, ਪਿੱਛੇ ਆਵੋ ਯਾਰ, ਬੰਦੇ ਨੂੰ ਬੰਦਾ ਖਾ ਕੇ ਖਾ ਕੇ ਵੱਲ ਕੇ ਜੇ ਫੇਰ ਨਾ ਪੁਲਿਸ ਵਾਲੇ ਬਾਈ। ਇਹ ਪੁਲਿਸ ਵਾਲੇ ਵੀਰਾਂ ਦਾ ਧੰਨਵਾਦ ਹੈ। ਆਹ ਸਾਹਮਣੇ ਦੇਖੋ ਮੱਖਣ ਸੰਧੂ ਮੱਖੀ ਕਲਾਂ ਵਾਲਾ ਪੁਆਇੰਟ ਲੈ ਕੇ ਆ ਗਿਆ। ਵਾਪਸ ਆ ਗਿਆ ਮੱਖਣ ਸੰਧੂ ਆ ਗਿਆ ਵੱਡੇ ਓ ਭਾਈ ਹੋ ਜਾਓ ਪਾਸੇ, ਮੱਖਣ ਸੰਧੂ ਨੂੰ ਕੌਣ ਡੱਕੂ ਹੋ ਪਾਸੇ। ਆਹ ਦੇਖੀਏ ਮੱਖਣ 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 ਮੱਖਣ। ਆਹ ਪਰ ਕਹਿੰਦੇ ਕੌਣ ਛਣੇ ਇਹ ਡੇਰਾ ਬਾਬਾ ਨਾਨਕ ਵਾਲਾ ਵਾਲਾ, ਪਰ ਹੱਡ ਪਿੱਛੇ ਇੱਕੋ ਹੀ ਸਰੀਰ, ਪਰ ਕਿੱਥੇ ਰੁਕਦਾ ਕਹਿੰਦੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦਬਦਾ ਕਿੱਥੇ। ਭਾਈ ਮੁੰਡੇ ਤੇ ਮੰਨਾ ਮੱਖਣ ਧਿਆਨ ਨਾਲ ਕਰਨੀ ਇੱਕ ਰਹਿ ਗਈ ਹੈ, ਆਪਾਂ ਕਰਦੇ ਹਰਜੀਤ ਦੇ ਗਿਆਰਾਂ ਹੈ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ। ਗੋਰਾ ਫੌਜੀ ਤੇ ਗੋਲੀ ਪੱਟੀ ਹਰਜੀਤ ਤੇਰਾ
ਕੱਲ ਜੀ ਮੱਖਣ ਭਲਵਾਨ ਆਪਣਾ ਅੱਜ ਬੈਸਟ ਰੇਡਰ ਨਿਕਲ ਆਇਆ ਜੀ ਵਾਹਿਗੁਰੂ ਦੀ ਮਿਹਰ ਨਾਲ।
ਗਿਆਰਾਂ ਸੌ ਦਾ ਵਿਸ਼ੇਸ਼ ਸਨਮਾਨ ਕਿਸੇ ਕਰਨਾ ਬਾਈ ਜੀ ਤੁਹਾਡੇ ਆਪਣੇ ਪਿੰਡ ਦੇ ਮੁੰਡੇ ਨੂੰ ਬਹੁਤ ਬਹੁਤ। ਤੇ ਅਠੱਤੀ ਪੁਆਇੰਟ ਫੋਰਟੀ ਜੋੜੋ।
ਗੁਰਚਰਨ। ਹਾਂਜੀ, ਬੈਸਟ ਰੇਡਰ ਅੱਜ ਮੱਖਣ ਸੰਧੂ ਮੱਖੀ ਕਲਾਂ ਵਾਲੇ ਨੇ ਸੋਲਾਂ ਕਬੱਡੀਆਂ ਪਾਈਆਂ ਤੇ ਪੰਦਰਾਂ ਪੁਆਇੰਟ ਪ੍ਰਾਪਤ ਕੀਤੇ। ਮੱਖਣ ਸੰਧੂ ਮੱਖੀ ਕਲਾਂ ਵਾਲਾ ਬੈਸਟ ਰੇਡਰ ਹੈ। ਤਾੜੀਆਂ ਮਾਰ ਦਿਓ ਮੱਖਣ ਸੰਧੂ ਦੇ ਲਈ। ਨੌ ਟੱਚ, ਚਾਰ ਜੱਫੇ, ਉਹ ਗੁਰਵਿੰਦਰ ਭਾਂਗਾ ਨਾਲ ਗਿਆਰਾਂ ਮਾਲਵੇ ਦਾ ਬੈਸਟ ਜਾਫੀ।
ਤੁਸੀਂ ਨਿਬੇੜਦੇ ਨੇ ਬੰਦੇ ਸਾਡੇ ਸਾਰੇ ਗੁਰੂ ਜਿਹੜੇ ਹਿਸਾਬ ਨਾਲ। ਰਾਜ ਰਾਜ ਰਾਜ, ਉਹਨੂੰ ਦੂਜਾ ਮੇ
ਭੁੱਲਰ ਚੇਤਨ ਭੁੱਲਰ ਹੈਲੋ, ਆ ਗਿਆ ਆ ਗਿਆ ਮੈਂ
ਉਹ ਫੌਜੀ ਬਲਾਈ ਵੱਡਾ ਆਪਣਾ,
ਭਾਈ ਥੋੜੇ ਪਾਸੇ ਹੋ ਜੀ ਮਾੜਾ।
ਉਹ ਵੀ ਆ ਗਿਆ।
ਹਾਂਜੀ, ਉਧਰ ਕਹਿੰਦਾ ਕਿ ਮੱਖਣ ਸੰਧੂ ਮੱਖੀ ਕਲਾਂ ਵਾਲੇ ਦਾ ਸਨਮਾਨ ਹੋ ਰਿਹਾ ਹੈ।
ਗੋਪੀ ਆ ਜਾ।
ਮੈਂ ਧੰਨਵਾਦ ਕਰਾਂਗਾ ਉਸ ਪਰਿਵਾਰ ਦਾ, ਸਾਡੇ ਬਹੁਤ ਹੀ ਸਤਿਕਾਰਯੋਗ।
ਮੈਂ ਥਾਈ ਨੂੰ ਨਹੀਂ ਮਾਰ ਚ ਆ ਗਿਆ।
ਰਿਕਵੈਸਟ ਹੈ ਮੇਰੇ ਵੀਰ, ਇੱਕ ਵਾਰੀ ਸਾਡੇ ਕੋਲ ਆਉਣਗੇ ਮੇਰੇ ਵੀਰ ਚਮਕੌਰ।
ਕੋਈ ਨਹੀਂ,
ਇੱਕ ਬਾਈ ਹੋਰ ਸੀ, ਦੋ ਵੀਰਾਂ ਨੇ ਪੁਆਇੰਟ ਲਿਖੇ ਆ, ਪਾਲ ਕੋਨੀਆ ਤੇ ਗਿੰਦਰ ਘੁੱਗੂ, ਉਹ ਵੀ ਪੁਰਾਣੇ ਦੇ ਚੱਲ ਗਿਆ ਸਨਮਾਨ ਵਿੱਚ। ਕ੍ਰਿਸ਼ਪਾਲ ਕੋਨੀਆ ਤੇ ਨਾਲ ਸਾਡਾ ਗਿੰਦਰ ਭਰਾ ਉੱਧਰ ਦੇ ਨਾਲ ਉਹ ਵੀ ਸਾਡੇ ਬਹੁਤ ਜ਼ਿਆਦਾ ਸਾਡੇ
ਪਲੇਅਰ ਵਧੀਆ ਹੈ ਨਾ, ਮੱਖਣ ਮਜ਼ਾ ਸਵਾਦ ਬੜਾ ਆਉਣਾ।
ਇੰਟਰਨੈਸ਼ਨਲ ਕਬੱਡੀ ਸਾਡੇ ਦੁਨੀਆ ਦਾ ਜ਼ੋਰਦਾਰ ਤਾੜੀਆਂ ਮਾਰੋ।
ਇੱਕ ਵਾਰੀ ਉਹਨਾਂ ਪਰਿਵਾਰਾਂ ਦਾ ਕਰੋ ਫਿਰ ਇਹਨਾਂ ਨੇ ਮਾਣ ਪ੍ਰਦਾਨ ਕੀਤਾ।
ਇਹਨਾਂ ਮੇਰੇ ਬਲੌਗ
ਪਰਿਵਾਰ ਦਾ ਧੰਨਵਾਦ ਕਰਦਾ ਸਰਦਾਰ ਦਰਬਾਰਾ ਸਿੰਘ ਜੀ ਖਾਰੇ ਸੁਖਰੂਪ ਸਿੰਘ ਜੀ ਭੁੱਲਰ ਮੱਖਣ ਸੰਧੂ ਮੱਖੀ ਵਾਲੇ ਬਾਰੇ ਨੂੰ ਮੋਟਰਸਾਈਕਲ ਦਿੱਤਾ ਜਾ ਰਿਹਾ। ਤਾੜੀਆਂ ਮਾਰ ਦਿਓ। ਮੋਟਰਸਾਈਕਲ ਗੱਡੀਆਂ ਵਾਲਾ ਸਾਡਾ ਭਰਾ ਹੈ, ਜਿਨ੍ਹਾਂ ਨੇ ਅੱਜ ਫਸਟ ਨੂੰ ਚਾਲੀ ਚਾਲੀ ਹਜ਼ਾਰ ਦੇਣਾ ਹੈ। ਟੋਕਨ ਭੁੱਲਰ ਯੂਐਸਏ, ਤਾੜੀਆਂ ਮਾਰੇ ਉਹਨਾਂ ਭਰਾਵਾਂ ਦੇ ਲਈ। ਤੇਰੀਆਂ ਕਿ ਮੋਟਰ ਇੱਕ ਮੋਟਰਸਾਈਕਲ ਦਾ ਆ ਪ੍ਰਭ ਨੂੰ ਵੀ ਮੋਟਰਸਾਈਕਲ ਦਿਵਾਉਣਾ ਜੇ।
ਬੋਲੇ ਸੋਨਿਹਾ।
ਜੱਗਾ ਉਦੋਂ ਕੇ ਬਹੁਤ ਵੱਡਾ ਧੰਨਵਾਦ ਹੈ ਟੋਕਨ ਭੁੱਲਰ ਜੱਗਾ ਉਦੋਂ ਕੇ, ਜਿਨ੍ਹਾਂ ਭਰਾਵਾਂ ਦੀ ਬਦੌਲਤ ਅੱਜ ਮੇਰੇ ਵੀਰੋ ਆ ਖੇਡ ਕੇ
ਓਕੇ ਓਕੇ ਓਕੇ।
ਵਧਾਈ ਹੋਵੇ। ਠੀਕ ਵਾਲੇ ਦਾ
ਉਹ ਰਾਜ ਨੂੰ ਆਵਾਜ਼ ਮਾਰ ਲਾਗੇ ਕਮੈਂਟਰ ਨੂੰ। ਮਾਂ ਜੀ ਵੀਰ ਪ੍ਰਿਆ, ਰਾਜ ਨੂੰ ਆਵਾਜ਼ ਮਾਰ ਲਾਗੇ, ਬੰਦਾ ਨਾ ਬੋਲੂਗਾ। ਉਹ ਰਾਜ ਕਮੈਂਟਰ।
ਭਾਈ ਹਾਂਜੀ, ਇਹ ਪ੍ਰਭ ਸ਼ੇਰ ਸਿੰਘ ਨੂੰ ਮੋਟਰਸਾਈਕਲ ਦਿੱਤਾ ਜਾਣਾ ਹੈ। ਫਰਿੰਦੀਪੁਰ ਦੀ ਗੋਪੀ ਨੂੰ ਨੇੜੇ ਕਰੋ ਔਰ ਭਿੰਦੇ ਨੂੰ ਨੇੜੇ ਕਰੋ।